ਤਿੰਨ ਅਤੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਅੱਧੀ ਰਾਤ ਵੇਲੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਪੰਜਾਬ ਪੁਲਿਸ ਨੇ ਹਮਲਾ ਕੀਤਾ। ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ ਗਿਆ। Shri Akal Takht Sahib ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਅਸ਼ਰ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦਰਬਾਰ ਸਾਹਿਬ ਦੇ ਮੈਨੇਜਰ ਸਰਦਾਰ ਗੁਰਦਿਆਲ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ। ਇਹਦੇ ਤੋਂ ਇਲਾਵਾ ਤਿੰਨ ਹਜ਼ਾਰ ਦੀ ਗਿਣਤੀ ਵਿੱਚ ਪੁਲਿਸ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਜਿਹੜਾ ਸੀ ਟੀਅਰ ਗੈਸ ਦੇ ਗੋਲੇ ਸੁੱਟੇ, ਗੋਲੀਆਂ ਚਲਾਈਆਂ, ਸਿੱਖਾਂ ਦੇ ਉੱਪਰ ਲਾਠੀ ਚਾਰਜ ਕੀਤਾ। ਇਹ ਜ਼ੁਲਮ ਇੱਕ ਦਿਨ ਨਹੀਂ, ਲਗਾਤਾਰ ਪੰਜ ਦਿਨ ਜਾਰੀ ਰਹਿੰਦਾ ਹੈ। ਨੌਂ ਜੁਲਾਈ ਤੱਕ ਜਿਹੜਾ ਸ਼੍ਰੀ ਦਰਬਾਰ ਸਾਹਿਬ ਪਰਕਰਮਾ ਦੇ ਅੰਦਰ ਸਿੱਖਾਂ ਦੇ ਉੱਪਰ ਅਤਿਆਚਾਰ ਹੁੰਦਾ ਹੈ। ਪੰਜਾਬ ਪੁਲਿਸ ਜਿਹੜੀ ਹੈ ਉਹ ਲਾਠੀ ਚਾਰਜ ਕਰਦੀ ਹੈ ਤੇ ਬੇਰਹਿਮੀ ਨਾਲ ਸਿੱਖਾਂ ਨੂੰ ਮਾਰਦੀ ਹੈ, ਬਿਲਕੁਲ ਉਸੇ ਤਰ੍ਹਾਂ ਦੇ ਨਾਲ ਜਿਵੇਂ ਅੰਗਰੇਜ਼ ਨੇ ਗੁਰੂ ਕੇ ਬਾਗ ਦੇ ਅੰਦਰ ਸਿੱਖਾਂ ਨੂੰ ਕਦੇ ਮਾਰਿਆ ਸੀ। ਇਹ ਸਾਰਾ ਕੁਝ ਕਿਉਂ ਵਾਪਰਦਾ ਹੈ? ਕਿਉਂ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ ਹੈ ਔਰ ਦੇਸ਼ ਦੀ ਆਜ਼ਾਦੀ ਦੇ ਕੇਵਲ ਅੱਠ ਸਾਲ ਬਾਅਦ ਹੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਪੰਜਾਬ ਪੁਲਿਸ ਵੱਲੋਂ ਧਾਵਾ ਕਰ ਦਿੱਤਾ ਜਾਂਦਾ ਹੈ? ਇਹ ਸਾਰੇ ਕੁਝ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਭਾਰਤੀ ਲੀਡਰਾਂ ਨੇ ਸਿੱਖਾਂ ਦੇ ਨਾਲ ਬਹੁਤ ਲਾਰੇ ਲਾਏ ਔਰ ਵਾਅਦੇ ਕੀਤੇ। ਕਿਹਾ ਗਿਆ ਕਿ ਜਦੋਂ ਦੇਸ਼ ਆਜ਼ਾਦ ਹੋਵੇਗਾ ਤਾਂ ਦੇਸ਼ ਦੇ ਵਿੱਚ ਕੋਈ ਵੀ ਐਸਾ ਕਾਨੂੰਨ ਨਹੀਂ ਬਣੇਗਾ ਜਿਹੜਾ ਸਿੱਖਾਂ ਨੂੰ ਪ੍ਰਵਾਨ ਨਾ ਹੋਵੇ। ਉਹਦੇ ਵਾਸਤੇ ਮਹਾਤਮਾ ਗਾਂਧੀ ਔਰ ਪੰਡਿਤ Jawahar Lal Nehru ਨੇ ਸਮੇਂ-ਸਮੇਂ ਦੇ ਉੱਪਰ ਸਿੱਖਾਂ ਨੂੰ ਵਿਸ਼ਵਾਸ ਵੀ ਦਿਵਾਇਆ ਔਰ ਰੱਬ ਦੀ ਜਿਹੜੀ ਸੀ ਉਹ ਸਹੁੰ ਤੱਕ ਖਾਧੀ ਔਰ ਪ੍ਰੈਸ ਦੇ ਸਾਹਮਣੇ ਵੀ ਇਹ ਸਾਰਾ ਕੁਝ ਉਹਨਾਂ ਨੇ ਮੰਨਿਆ ਸੀ। ਦੇਸ਼ ਆਜ਼ਾਦ ਹੋ ਗਿਆ, ਪੰਜਾਬ ਦੇ ਟੋਟੇ ਹੋ ਗਏ। ਚਾਲੀ ਪਰਸੈਂਟ ਪੰਜਾਬ ਜਿਹੜਾ ਸੀ ਉਹ ਲਹਿੰਦੇ ਪਾਸੇ ਚਲਿਆ ਗਿਆ ਔਰ ਸੱਠ ਪਰਸੈਂਟ ਪੰਜਾਬ ਜਿਹੜਾ ਸੀ ਉਹ ਚੜ੍ਹਦੇ ਪਾਸੇ ਯਾਨੀ ਕਿ ਭਾਰਤ ਦੇ ਵਿੱਚ ਰਹਿ ਗਿਆ। ਪੰਜਾਬ ਜਿਹੜਾ ਸੀ ਉੱਜੜ ਗਿਆ, ਸਿੱਖ ਉੱਜੜ ਗਏ, ਉਹਨਾਂ ਦੇ ਗੁਰੂ ਧਾਮ ਜਿਹੜੇ ਸਨ ਉਹ ਪਾਕਿਸਤਾਨ ਵਿੱਚ ਰਹਿ ਗਏ। ਇਹ ਸਾਰਾ ਕੁਝ ਵੀ ਆਣ ਕੇ ਸਿੱਖਾਂ ਨੇ ਬਰਦਾਸ਼ਤ ਕੀਤਾ ਕਿ ਹੁਣ ਸਾਨੂੰ ਆਜ਼ਾਦੀ ਦਾ ਨਿੱਘ ਮਿਲੇਗਾ। ਪਰ ਸਿੱਖਾਂ ਦਾ ਇਹ ਭੁਲੇਖਾ ਛੇਤੀ ਹੀ ਦੂਰ ਹੋ ਗਿਆ ਜਦੋਂ ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਪੰਜਾਬ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਨੇ ਸਿੱਖਾਂ ਨੂੰ ਜਰਾਇਮ ਪੇਸ਼ ਲੋਕਾਂ ਦੀ ਕੌਮ ਕਿਹਾ। ਭਾਵੇਂ ਕਿ ਬਾਅਦ ਵਿੱਚ ਇਹ ਕੀਤਾ ਹੋਇਆ ਫਰਮਾਨ ਜਿਹੜਾ ਸੀ ਉਹਨਾਂ ਨੂੰ ਵਾਪਸ ਲੈਣਾ ਪਿਆ। ਔਰ ਫਿਰ ਗੱਲ ਆਉਂਦੀ ਹੈ ਵੱਖ-ਵੱਖ ਸੂਬੇ ਬਣਾਉਣ ਦੀ। ਜਿੱਥੇ-ਜਿੱਥੇ ਵੀ ਜਿਹੜੀ ਭਾਸ਼ਾ ਬੋਲੀ ਜਾਂਦੀ ਸੀ, ਭਾਸ਼ਾ ਦੇ ਆਧਾਰ ਦੇ ਉੱਪਰ ਸੂਬੇ ਜਿਹੜੇ ਉਹ ਬਣਾ ਦਿੱਤੇ ਗਏ। ਲੇਕਿਨ ਪੰਜਾਬ ਹੀ ਇੱਕ ਐਸਾ ਸੂਬਾ ਸੀ ਜਿਹਨੂੰ ਦੋ ਭਾਸ਼ਾਈ ਸੂਬਾ ਜਿਹੜਾ ਉਹ ਬਣਾਇਆ ਗਿਆ। ਇੱਥੇ ਹਿੰਦੀ ਔਰ ਪੰਜਾਬੀ ਦੋ ਭਾਸ਼ਾਈ ਸੂਬਾ ਜਿਹੜਾ ਬਣਾ ਕੇ ਔਰ ਕਿਹਾ ਗਿਆ ਕਿ ਇੱਥੇ ਦੋਵਾਂ ਤਰ੍ਹਾਂ ਦੇ ਲੋਕ ਜਿਹੜੇ ਉਹ ਰਹਿੰਦੇ ਆ, ਜੋ ਕਿ ਸਿੱਖਾਂ ਨੂੰ ਕਦਾਚਿਤ ਵਾਸਤੇ ਵੀ ਪ੍ਰਵਾਨ ਨਹੀਂ ਸੀ। ਸਿੱਖ ਜਿਹੜੇ ਸਨ ਉਹ ਪੰਜਾਬੀ ਸੂਬਾ ਚਾਹੁੰਦੇ ਸੀ। ਉਹਦੇ ਵਾਸਤੇ ਫਿਰ ਜੱਦੋ-ਜਹਿਦ ਕਰਨੀ ਸ਼ੁਰੂ ਕਰਦੇ ਐ।
ਕਿ ਸਾਨੂੰ ਵੀ ਜਿਹੜਾ ਵੱਖਰਾ ਪੰਜਾਬੀ ਸੂਬਾ ਦਿੱਤਾ ਜਾਵੇ। ਬਲਕਿ ਸਿੱਖਾਂ ਦੀ ਇਸ ਮੰਗ ਨੂੰ ਭਾਰਤੀ ਮੀਡੀਆ ਨੇ ਜਿਹੜਾ ਸੀ ਭੰਡਿਆ, ਭਾਰਤੀ ਲੀਡਰਾਂ ਨੇ ਭੰਡਿਆ ਔਰ ਇੱਥੋਂ ਤੱਕ ਕਿਹਾ ਵੀ ਸਿੱਖ ਤੇ ਆਜ਼ਾਦ ਪੰਜਾਬ ਮੰਗਦੇ ਆ, ਔਰ ਇੱਥੋਂ ਤੱਕ ਵੀ ਲੀਡਰਾਂ ਨੇ ਕਹਿ ਦਿੱਤਾ ਕਿ ਮੇਰੇ ਜੀਂਦਿਆਂ ਜੀ ਜਿਹੜਾ ਪੰਜਾਬੀ ਸੂਬਾ ਕਦੇ ਵੀ ਨਹੀਂ ਬਣ ਸਕਦਾ। ਔਰ ਸਮੇਂ-ਸਮੇਂ ਦੇ ਉੱਪਰ ਸਿੱਖ ਜਿਹੜੇ ਸਨ ਉਹਦੀ ਆਵਾਜ਼ ਉਠਾਉਂਦੇ ਆ। ਔਰ ਇਸ ਸਮੇਂ ਦੌਰਾਨ ਜਦੋਂ ਦਸੰਬਰ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ Jawahar Lal Nehru ਪੰਜਾਬ ਦੇ ਵਿੱਚ ਆਉਂਦਾ ਹੈ, ਸ਼ਹੀਦਾਂ ਦੀ ਧਰਤੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਦੋ ਲੱਖ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਦਾ ਇਕੱਠ ਸੀ। ਪੰਡਿਤ Jawahar Lal Nehru ਆਣ ਕੇ ਇਸ ਇਕੱਠ ਦੇ ਵਿੱਚ ਬੋਲਣ ਲੱਗਦਾ ਹੈ ਤਾਂ ਸਿੱਖ ਨੌਜਵਾਨ ਜਿਹੜੇ ਆ ਅੱਗੋਂ ਵਿਰੋਧ ਕਰਦੇ ਆ। ਉਹ ਕਹਿੰਦੇ ਅਸੀਂ ਇਹਨੂੰ ਬੋਲਣ ਨਹੀਂ ਦੇਣਾ। ਬਲਕਿ ਕਿਉਂ ਨਹੀਂ ਬੋਲਣ ਦੇਣਾ? ਕਿਉਂਕਿ ਪੰਡਿਤ Jawahar Lal Nehru ਇਹ ਕਹਿ ਕੇ ਆਇਆ ਸੀ ਕਿ ਮੈਂ ਸਿੱਖਾਂ ਦਾ ਕਿਲ੍ਹਾ ਜਿੱਤਣ ਵਾਸਤੇ ਚੱਲਿਆ। ਹੰਕਾਰ ਦੇ ਵਿੱਚ ਕਹੇ ਹੋਏ ਬੋਲਾਂ ਦੇ ਕਰਕੇ ਸਿੱਖ ਨੌਜਵਾਨਾਂ ਨੇ ਵਿਰੋਧ ਕੀਤਾ ਔਰ ਉਸ ਵੇਲੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ Jawahar Lal Nehru ਨੂੰ ਬੋਲਣ ਦਾ ਸਮਾਂ ਨਾ ਦਿੱਤਾ ਗਿਆ। ਹਾਲਾਂਕਿ ਮਾਸਟਰ ਤਾਰਾ ਸਿੰਘ ਨੂੰ ਆਣ ਕੇ ਜਿਹੜੇ ਅਫਸਰ ਸੀ ਉਹਨਾਂ ਨੇ ਕਿਹਾ ਵੀ ਕਿ ਜਿਹੜਾ ਤੁਸੀਂ ਸਿੱਖ ਨੌਜਵਾਨਾਂ ਨੂੰ ਸਮਝਾਓ, ਲੇਕਿਨ ਮਾਸਟਰ ਤਾਰਾ ਸਿੰਘ ਕਹਿਣ ਲੱਗੇ ਵੀ ਸ਼ਹੀਦਾਂ ਦੀ ਧਰਤੀ ਹੋਵੇ ਔਰ ਧਾਰਮਿਕ ਦੀਵਾਨ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਬੋਲੇ, ਇਹ ਮੈਂ ਵੀ ਬਰਦਾਸ਼ਤ ਨਹੀਂ ਕਰ ਸਕਦਾ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਸੀ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਸੂਬੇ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਦੇ ਨਾਲ ਸਿੱਖਾਂ ਦਾ ਵਿਰੋਧ ਕੀਤਾ ਜਾਂਦਾ। ਕੁਝ ਕੁ ਪਾਰਟੀਆਂ ਨੇ ਔਰ ਕੁਝ ਕੁ ਹਿੰਦੂ ਵੀਰਾਂ ਨੇ ਮਿਲ ਕੇ ਜਿਹੜਾ ਸੀ ਪੰਜਾਬੀ ਸੂਬੇ ਦੇ ਹੱਕ ਵਿੱਚ ਜਿਹੜਾ ਉਹ ਮਤਾ ਵੀ ਪਾਸ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਹਮਾਇਤ ਵੀ ਕੀਤੀ, ਲੇਕਿਨ ਕੁਝ ਕੱਟੜਪੰਥੀ ਜਿਹੜੇ ਸਨ ਜਾਂ ਜਿਹੜੇ ਸੱਤਾ ਦੇ ਲਾਲਚੀ ਸਨ ਉਹ ਮਹਾਂ ਪੰਜਾਬ ਦੀ ਗੱਲ ਕਰ ਰਹੇ ਸਨ ਔਰ ਪੰਜਾਬੀ ਸੂਬੇ ਦਾ ਵਿਰੋਧ ਕਰ ਰਹੇ ਸੀ। ਸਮਾਂ ਆਉਂਦਾ ਹੈ ਉੱਨੀ ਸੌ ਪਚਵੰਜਾ ਦਾ। ਛੇ ਅਪ੍ਰੈਲ ਉੱਨੀ ਸੌ ਪਚਵੰਜਾ ਨੂੰ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਪਾਬੰਦੀ ਲਾ ਦਿੱਤੀ। ਇਸ ਦੇ ਰੋਸ ਵਜੋਂ ਮਾਸਟਰ ਤਾਰਾ ਸਿੰਘ ਹੋਣਾ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਕਾ ਬਾਗ ਵਿਖੇ ਜਿਹੜਾ ਸੀ ਵੱਡਾ ਇਕੱਠ ਕੀਤਾ ਔਰ ਐਲਾਨ ਕੀਤਾ, ਜੇਕਰ ਤੇਈ ਅਪ੍ਰੈਲ ਤੱਕ ਇਹ ਪਾਬੰਦੀ ਵਾਪਸ ਨਾ ਲਈ ਤਾਂ ਦਸ ਮਈ ਤੋਂ ਅਸੀਂ ਮੋਰਚਾ ਲਾਵਾਂਗੇ। ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਦੇ ਕੰਨ ਦੇ ਉੱਪਰ ਜੂੰ ਨਾ ਸਰਕੀ, ਉਹਨੇ ਇਹ ਪਾਬੰਦੀ ਵਾਪਸ ਨਾ ਲਈ ਔਰ ਜਿਸ ਦੇ ਸਿੱਟੇ ਵਜੋਂ ਦਸ ਮਈ ਉੱਨੀ ਸੌ ਪਚਵੰਜਾ ਨੂੰ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਤੋਂ master Tara Singh Ji ਹੋਣਾ ਨੇ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ, ਸਿੱਖੋ, ਸਾਡੀ ਅਣਖ ਨੂੰ ਟੁੰਬਿਆ ਗਿਆ ਏ, ਸਾਡੀ ਅਣਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ ਤੇ ਸਾਡਾ ਮੁਕਾਬਲਾ ਇੱਕ ਹੰਕਾਰੀ ਮਨੁੱਖ ਦੇ ਨਾਲ ਹੈ, ਇਸ ਕਰਕੇ ਅਸੀਂ ਮੋਰਚਾ ਲਾਵਾਂਗੇ ਔਰ ਜਿਹੜੇ ਜਿਹੜੇ ਸਿੱਖ ਮੇਰਾ ਸਾਥ ਦੇਣਾ ਚਾਹੁੰਦੇ ਹੈ ਤੁਸੀਂ ਸਾਰੇ ਜੈਕਾਰੇ ਦੀ ਗੂੰਜ ਵਿੱਚ ਜਿਹੜਾ ਉਸ ਦੀ ਪ੍ਰਵਾਨਗੀ ਦਿਓ। ਤਾਂ ਉਸ ਵੇਲੇ ਬੱਚੇ, ਬਜ਼ੁਰਗ, ਨੌਜਵਾਨ ਜਿਹੜੇ ਸਨ ਉਹ ਮਾਸਟਰ ਤਾਰਾ ਸਿੰਘ ਜੀ ਦੇ ਨਾਲ ਖਲੋ ਜਾਂਦੇ ਹੈ। ਮਾਸਟਰ ਤਾਰਾ ਸਿੰਘ ਜੀ ਦੀਆਂ ਕਈਆਂ ਗੱਲਾਂ ਨੇ ਕੌਮ ਨੂੰ ਟੁੰਬਿਆ।
ਔਰ ਵੱਡੀ ਗਿਣਤੀ ਵਿੱਚ ਜਿਹੜੇ ਸਨ ਲੋਕ master Tara Singh Ji ਦਾ ਸਾਥ ਦੇਣ ਵਾਸਤੇ ਤਿਆਰ ਹੋ ਜਾਂਦੇ ਹੈ। ਤਾਂ ਦਸ ਮਈ ਉੱਨੀ ਸੌ ਪਚਵੰਜਾ ਨੂੰ master Tara Singh Ji ਪਹਿਲੇ ਦਿਨ ਆਪ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਹੈ। ਜਦੋਂ ਹੀ ਗ੍ਰਿਫਤਾਰੀ ਦੇਣ ਵਾਸਤੇ ਬਾਹਰ ਨਿਕਲਦੇ ਹੈ ਤਾਂ ਸਿੱਖ ਉਹਨਾਂ ਦੇ ਉੱਪਰ ਫੁੱਲਾਂ ਦੀ ਵਰਖਾ ਕਰਦੇ ਹੈ। ਫਿਰ master Tara Singh Ji ਦੇ ਜਾਣ ਤੋਂ ਬਾਅਦ ਸਿੱਖਾਂ ਨੇ ਇਸ ਮੋਰਚੇ ਨੂੰ ਜਾਰੀ ਰੱਖਿਆ। ਰੋਜ਼ ਇੱਦਾਂ ਹੀ ਦੀਵਾਨ ਹਾਲ ਮੰਜੀ ਸਾਹਿਬ ਤੋਂ ਸਿੱਖ ਅਰਦਾਸਾਂ ਸੋ ਸੋਧਦੇ ਆ ਤਾਂ ਆਪਣੀ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਆ। ਇਹ ਮੋਰਚਾ ਲਗਾਤਾਰ ਜਿਹੜਾ ਉਹ ਜਾਰੀ ਰਹਿੰਦਾ ਹੈ ਤੇ ਆਖਰ ਦਸ ਮਈ ਤੋਂ ਸ਼ੁਰੂ ਹੋਇਆ ਮੋਰਚਾ ਚੌਵੀ ਜੂਨ ਆ ਜਾਂਦੀ ਹੈ। ਤਾਂ ਚੌਵੀ ਜੂਨ ਵਾਲੇ ਦਿਨ master Tara Singh Ji ਦਾ ਇਕਹੱਤਰਵਾਂ ਜਨਮ ਦਿਨ ਸੀ। ਤਾਂ ਇਸ ਦਿਨ ਫਿਰ ਦੋ ਸੌ ਇਕਹੱਤਰ ਜਾਣਿਆਂ ਨੇ ਗ੍ਰਿਫਤਾਰੀ ਦਿੱਤੀ। ਮੋਰਚੇ ਦੀ ਚੜ੍ਹਤ ਦਿਨੋਂ ਦਿਨ ਵੱਧਦੀ ਜਾ ਰਹੀ ਸੀ, ਬਲਕਿ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਜਿਹੜੀਆਂ ਉਹ ਭਰ ਗਈਆਂ ਸੀ ਔਰ ਇੱਥੋਂ ਤੱਕ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਖਵਾਉਣ ਵਾਸਤੇ ਭੋਜਨ ਵੀ ਨਹੀਂ ਸੀ। ਤਾਂ ਉਹ ਜਿਹੜਾ ਲੰਗਰ ਸੀ ਫਿਰ ਸ਼੍ਰੀ ਦਰਬਾਰ ਸਾਹਿਬ ਤੋਂ ਭੇਜਣਾ ਸ਼ੁਰੂ ਕੀਤਾ ਗਿਆ। ਜਿਹੜੇ ਸਿੱਖ ਗ੍ਰਿਫਤਾਰ ਹੋ ਕੇ ਜੇਲ੍ਹਾਂ ਦੇ ਵਿੱਚ ਬੈਠੇ ਸੀ ਉਹਨਾਂ ਵਾਸਤੇ ਲੰਗਰ ਵੀ ਸ਼੍ਰੀ ਦਰਬਾਰ ਸਾਹਿਬ ਤੋਂ ਭੇਜਿਆ ਜਾਂਦਾ ਸੀ। ਤਾਂ ਛੱਬੀ ਜੂਨ ਵਾਲੇ ਦਿਨ ਇਹਦੇ ਵਿੱਚ ਬਾਰਾਂ ਬੀਬੀਆਂ ਔਰ ਚਾਰ ਬੱਚਿਆਂ ਨੇ ਵੀ ਗ੍ਰਿਫਤਾਰੀ ਦਿੱਤੀ ਸੀ। ਇਸੇ ਦਿਨ ਹੀ ਇੱਕ ਹੋਰ ਘਟਨਾ ਵਾਪਰਦੀ ਹੈ ਕਿ ਪੁਲਿਸ ਨੇ ਅਕਾਲੀ ਜਿਹੜੇ ਲੀਡਰ ਸਨ ਉਹਨਾਂ ਦੀਆਂ ਰਫਲਾਂ ਤੇ ਪਿਸਤੌਲ ਜਿਹੜੇ ਸੀ ਉਹ ਜ਼ਬਤ ਕਰ ਲਏ, ਜਿਨ੍ਹਾਂ ਦੀ ਗਿਣਤੀ ਜਿਹੜੀ ਆ ਉਹ ਚੌਵੀ ਦੇ ਕਰੀਬ ਸੀ। ਤੀਹ ਜੂਨ ਤੱਕ ਇਕਿਆਸੀ ਸੌ ਚੌਂਹਠ ਜਾਣੇ ਗ੍ਰਿਫਤਾਰੀ ਦੇ ਚੁੱਕੇ ਸਨ। ਮੋਰਚੇ ਦੀ ਚੜ੍ਹਤ ਦਿਨੋਂ ਦਿਨ ਜਿਹੜੀ ਬਰਕਰਾਰ ਸੀ। ਤਾਂ ਫਿਰ ਅਕਾਲੀ ਸਿੱਖ ਲੀਡਰਾਂ ਨੇ ਇੱਕ ਹੋਰ ਐਲਾਨ ਕੀਤਾ ਵੀ ਹੁਣ ਗ੍ਰਿਫਤਾਰੀ ਉਹੀ ਦੇਵੇਗਾ ਜਿਹੜਾ ਅੰਮ੍ਰਿਤਧਾਰੀ ਹੋਵੇਗਾ। ਇਹਦੇ ਕਰਕੇ ਜਿਹੜੇ ਗ੍ਰਿਫਤਾਰੀਆਂ ਦੇਣ ਦੇ ਚਾਹਵਾਨ ਸਿੱਖ ਸਨ ਉਹਨਾਂ ਨੇ ਧੜਾ ਧੜ ਅੰਮ੍ਰਿਤ ਛਕਣਾ ਸ਼ੁਰੂ ਕਰ ਦਿੱਤਾ। ਇਸ ਮੋਰਚੇ ਦੇ ਕਰਕੇ ਸਿੱਖਾਂ ਦੇ ਵਿੱਚ ਏਕਤਾ ਵੀ ਆਈ ਔਰ ਸਿੱਖ ਇਕੱਠੇ ਵੀ ਹੋ ਗਏ ਔਰ ਕੌਮ ਜਿਹੜੀ ਆ ਉਹ ਅੰਮ੍ਰਿਤਧਾਰੀ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਦੂਜੇ ਪਾਸੇ ਇਸ ਲੱਗੇ ਹੋਏ ਮੋਰਚੇ ਤੋਂ ਪੰਜਾਬ ਸਰਕਾਰ ਡਰ ਜਾਂਦੀ ਹੈ। ਪੰਜਾਬ ਦਾ ਮੁੱਖ ਮੰਤਰੀ ਭੀਮ ਸੈਨ ਸੱਚਰ ਤਾਂ ਉਹ ਆਪਣੀ ਪੁਲਿਸ ਦੇ ਨਾਲ ਜਿਹੜਾ ਸੀ ਉਸ ਵੇਲੇ ਮੀਟਿੰਗ ਕਰਦਾ ਹੈ। ਤਾਂ ਜਲੰਧਰ ਰੇਂਜ ਦੇ ਡੀਆਈਜੀ ਅਸ਼ਵਨੀ ਕੁਮਾਰ ਸ਼ਰਮਾ ਨੇ ਮੁੱਖ ਮੰਤਰੀ ਦੇ ਸਾਹਮਣੇ ਫੜ ਮਾਰ ਕੇ ਕਿਹਾ, ਮੈਨੂੰ ਪੰਜ ਦਿਨ ਦਾ ਸਮਾਂ ਦਿੱਤਾ ਜਾਏ, ਮੈਂ ਇਸ ਮੋਰਚੇ ਨੂੰ ਕੁਚਲ ਦਿਆਂਗਾ, ਖਤਮ ਕਰ ਦਿਆਂਗਾ। ਅਸ਼ਵਨੀ ਕੁਮਾਰ ਸ਼ਰਮੇ ਨੇ ਭੀਮ ਸੈਨ ਸੱਚਰ ਦੇ ਕੋਲੋਂ ਪੰਜ ਦਿਨ ਦੀ ਇਜਾਜ਼ਤ ਲਈ ਹੈ। ਤਾਂ ਇਜਾਜ਼ਤ ਲੈ ਕੇ ਉਸ ਵੇਲੇ ਉਹਨੇ ਆਪਣਾ ਐਕਸ਼ਨ ਕਰਨਾ ਸ਼ੁਰੂ ਕੀਤਾ ਹੈ। ਤਿੰਨ ਅਤੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਦੀ ਦਰਮਿਆਨੀ ਰਾਤ ਨੂੰ ਪੁਲਿਸ ਨੇ ਆਣ ਕੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਪਹਿਲਾਂ ਸਿੱਖਾਂ ਦੇ ਹਥਿਆਰ ਜ਼ਬਤ ਕਰ ਲਏ। master Tara Singh Ji ਹੁਣਾਂ ਦੀ ਰਿਹਾਇਸ਼ ਤੋਂ ਉਹਨਾਂ ਦੇ ਜਿਹੜੇ ਹਥਿਆਰ ਸੀ, ਉਹਨਾਂ ਦੀ ਰਫਲ ਜਿਹੜੀ ਸੀ, ਉਹਨੂੰ ਵੀ ਜ਼ਬਤ ਕਰ ਲਿਆ ਗਿਆ। ਫਿਰ ਸਿੱਖ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆ ਕਿ ਮੁਗਲਾਂ ਤੋਂ ਬਾਅਦ ਭਾਰਤੀ ਪੁਲਿਸ ਨੇ ਜਿਹੜਾ ਵਾ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੂੰ ਗ੍ਰਿਫਤਾਰ ਕੀਤਾ ਹੋਵੇ। ਇਸ ਤੋਂ ਪਹਿਲਾਂ ਭਾਈ ਮਣੀ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ ਸੀ, ਉਹ ਮੁਗਲਾਂ ਦਾ ਦੌਰ ਸੀ। ਤਾਂ ਇਹ ਘਿਨਾਉਣੀ ਹਰਕਤ ਅੰਗਰੇਜ਼ਾਂ ਨੇ ਵੀ ਨਹੀਂ ਸੀ ਕੀਤੀ ਜਿਹੜੀ ਬਾਅਦ ਵਿੱਚ ਪੰਜਾਬ ਪੁਲਿਸ ਨੇ ਕੀਤੀ ਸੀ। ਫਿਰ ਜਥੇਦਾਰ ਸਿੰਘ ਸਾਹਿਬ ਗਿਆਨੀ ਅਸ਼ਰ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ, ਜਿਹੜੇ Shri ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਸਰਦਾਰ ਗੁਰਦਿਆਲ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਹੋਰ ਜਿਹੜੇ ਅਕਾਲੀ ਆਗੂ ਸਨ, ਉਹਨਾਂ ਨੂੰ ਵੱਡੀ ਗਿਣਤੀ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ ਚਾਰ ਜੁਲਾਈ ਦਾ ਦਿਨ ਚੜ੍ਹਦਾ ਹੈ ਤਾਂ ਤਿੰਨ ਹਜ਼ਾਰ ਦੀ ਗਿਣਤੀ ਵਿੱਚ ਪੁਲਿਸ ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਨੂੰ ਘੇਰਾ ਪਾ ਲੈਂਦੀ ਹੈ। ਪਹਿਲਾਂ ਪੁਲਿਸ ਟਰੱਕ ਲੈ ਕੇ ਆਉਂਦੀ ਹੈ, ਚਾਰ ਸੌ ਤੋਂ ਲੈ ਕੇ ਪੰਜ ਸੌ ਸੰਗਤ ਦੇ ਜਿਹੜੇ ਜੀ ਸੀ ਉਹਨਾਂ ਨੂੰ ਟਰੱਕ ਦੇ ਵਿੱਚ ਬਿਠਾ ਕੇ ਤਾਂ ਕਿਧਰੇ ਦੂਰ ਜਾ ਕੇ ਉਹਨਾਂ ਨੂੰ ਕੈਦ ਕਰ ਦਿੱਤਾ ਜਾਂਦਾ। ਤਾਂ ਫਿਰ ਇਸ ਸਮੇਂ ਦੌਰਾਨ ਜਿਹੜੀ ਆ ਉਹ ਫੌਜ ਦੀ ਇੱਕ ਟੁਕੜੀ ਵੀ ਆ ਜਾਂਦੀ ਹੈ। ਫੌਜ ਨੂੰ ਵੇਖ ਕੇ ਸਿੱਖਾਂ ਨੇ ਉਹਦਾ ਬਹੁਤ ਜ਼ਿਆਦਾ ਵਿਰੋਧ ਕੀਤਾ, ਜਿਹਦੇ ਤੋਂ ਬਾਅਦ ਫੌਜ ਜਿਹੜੀ ਉਹ ਵਾਪਸ ਚਲੀ ਜਾਂਦੀ ਹੈ। ਤਾਂ ਜਦੋਂ ਫੌਜ ਵਾਪਸ ਜਾਂਦੀ ਹੈ, ਫਿਰ ਪੰਜਾਬ ਪੁਲਿਸ ਨੇ ਸਿੱਖਾਂ ਦੇ ਉੱਪਰ ਲਾਠੀ ਚਾਰਜ ਕਰ ਦਿੱਤਾ। ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਦੇ ਉੱਪਰ ਲਾਠੀ ਚਾਰਜ ਕਰਕੇ ਸਿੱਖਾਂ ਨੂੰ ਜਿਹੜਾ ਸੀ ਉੱਥੋਂ ਕੱਢਿਆ ਗਿਆ ਔਰ ਸਾਰੇ ਸਿੱਖ ਜਿਹੜੇ ਸਨ ਉਹ ਦੀਵਾਨ ਹਾਲ ਮੰਜੀ ਸਾਹਿਬ ਨੂੰ ਛੱਡ ਕੇ ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਚਲੇ ਜਾਂਦੇ ਆ। ਤਾਂ ਫਿਰ ਪੰਜਾਬ ਪੁਲਿਸ ਨੇ ਉਸ ਵੇਲੇ ਦੇ ਨਾਲ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਜਿਹੜਾ ਸੀ ਉਹ ਟੀਅਰ ਗੈਸ ਦੇ ਗੋਲੇ ਸੁੱਟੇ, ਰੋੜੇ ਤੱਕ ਮਾਰੇ ਗਏ, ਗੋਲੀਆਂ ਚਲਾਈਆਂ ਗਈਆਂ ਔਰ ਇੰਤਹਾ ਜ਼ੁਲਮ ਜਿਹੜਾ ਸੀ ਉਹ ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਕੀਤਾ। ਬਿਲਕੁਲ ਉਸੇ ਤਰ੍ਹਾਂ ਜ਼ੁਲਮ ਕੀਤਾ ਜਿਵੇਂ ਕਦੇ ਉੱਨੀ ਸੌ ਬਾਈ ਦੇ ਵਿੱਚ ਅੰਗਰੇਜ਼ ਪੁਲਿਸ ਨੇ ਗੁਰੂ ਕੇ ਬਾਗ ਦੇ ਵਿੱਚ ਸਿੱਖਾਂ ਦੇ ਉੱਪਰ ਕੀਤਾ ਸੀ। ਜਿਵੇਂ ਅੰਗਰੇਜ਼ਾਂ ਨੇ ਸਿੱਖਾਂ ਨੂੰ ਮਾਰਿਆ ਸੀ, ਉਹੀ ਹਾਲਤ ਉੱਨੀ ਸੌ ਪਚਵੰਜਾ ਦੇ ਵਿੱਚ ਸੀ ਜਦੋਂ ਭਾਰਤੀ ਪੁਲਿਸ ਜਿਹੜੀ ਹੈ ਉਹ ਸਿੱਖਾਂ ਨੂੰ ਮਾਰਦੀ ਪਈ ਸੀ। ਤਾਂ ਇਹ ਸਾਰੇ ਜ਼ੁਲਮ ਦੇ ਦੌਰਾਨ ਫਿਰ ਵੀ ਸਿੱਖ ਜਿਹੜੇ ਸਨ ਉਹ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਹੈ। ਅੱਜ ਦੀਵਾਨ ਹਾਲ ਮੰਜੀ ਸਾਹਿਬ ਦੀ ਬਜਾਏ Shri ਅਕਾਲ ਤਖਤ ਸਾਹਿਬ ਦੇ ਸਾਹਮਣੇ ਦੀਵਾਨ ਸਜਾਇਆ ਜਾਂਦਾ ਹੈ। ਜਥੇਦਾਰ ਮੋਹਨ ਸਿੰਘ ਜੀ ਤੁੜ, ਤਾਰਾ ਸਿੰਘ ਜੀ ਠੇਠਰ ਤਾਂ ਹੋਰ ਜਿਹੜੇ ਸਿੱਖ ਸਨ ਉਹਨਾਂ ਨੇ Shri ਅਕਾਲ ਤਖਤ ਸਾਹਿਬ ਤੇ ਅਰਦਾਸਾਂ ਸੋਧ ਕੇ ਕਿਹਾ ਵੀ ਦੱਸੋ ਕਿਹਨੇ ਗ੍ਰਿਫਤਾਰੀ ਦੇਣ ਵਾਸਤੇ ਜਾਣਾ, ਤਾਂ ਤਰੇਹਠ ਨੌਜਵਾਨ ਉਸ ਦਿਨ ਵੀ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਆ। ਉਹ ਪੁਲਿਸ ਦੀਆਂ ਡਾਂਗਾਂ ਖਾਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਆ, ਤਾਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਫਿਰ ਇਸ ਤਰ੍ਹਾਂ ਦੇ ਨਾਲ ਚਾਰ, ਪੰਜ, ਛੇ।
ਸੱਤ, ਅੱਠ ਜੁਲਾਈ ਇਹ ਲਗਾਤਾਰ ਹੀ ਜਿਹੜਾ ਸੀ ਪੰਜ ਦਿਨ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਮਾਰ ਕੁਟਾਈ ਜਾਰੀ ਰਹਿੰਦੀ ਹੈ। ਟੀਅਰ ਗੈਸ ਦੇ ਗੋਲੇ ਇੰਨੇ ਜ਼ਿਆਦੇ ਸੁੱਟੇ ਜਾਂਦੇ ਆ ਕਿ ਗੈਸ ਦੇ ਕਰਕੇ ਜਿਹੜੇ ਅਖੰਡ ਪਾਠੀ ਸਿੱਖ ਸਨ ਉਹਨਾਂ ਨੂੰ ਜਿਹੜਾ ਉਹਨਾਂ ਦੇ ਸਾਹ ਨੂੰ, ਉਹਨਾਂ ਦੇ ਗਲੇ ਨੂੰ ਇਹ ਗੈਸ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਸਾਹ ਲੈਣਾ ਵੀ ਔਖਾ ਹੋਇਆ ਪਿਆ ਸੀ। ਕੀਰਤਨ ਕਰਨ ਵਾਲੇ ਰਾਗੀ ਸਿੰਘਾਂ ਦਾ ਵੀ ਜਿਹੜਾ ਸੀ ਸਾਹ ਲੈਣਾ ਔਖਾ ਹੋਇਆ ਪਿਆ ਸੀ। ਤਾਂ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਸਿੱਖ ਜਿਹੜੇ ਉਹ ਜ਼ਖਮੀ ਹੋਏ ਪਏ ਸੀ, ਬਲਕਿ ਗੋਲੀਆਂ ਵੀ ਚਲਾਈਆਂ ਗਈਆਂ। ਪੁਲਿਸ ਨੇ ਕੜਾਹ ਪ੍ਰਸ਼ਾਦ ਜਿਹੜਾ ਸੀ ਉਹ ਦਰਬਾਰ ਸਾਹਿਬ ਦੇ ਖੜਨ ਤੇ ਵੀ ਪਾਬੰਦੀ ਲਾਤੀ ਵੀ ਕੋਈ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਹੈ ਉਹ ਵੀ ਨਹੀਂ ਲੈ ਕੇ ਜਾਏਗਾ, ਕੋਈ ਗੁਰੂ ਕਾ ਲੰਗਰ ਦਰਬਾਰ ਸਾਹਿਬ ਦੇ ਅੰਦਰ ਨਹੀਂ ਲੈ ਕੇ ਜਾ ਸਕਦਾ। ਬੀਬੀਆਂ ਦੇ ਕੋਲੋਂ ਪੁਲਿਸ ਨੇ ਪ੍ਰਸ਼ਾਦੇ ਵੀ ਖੋਹ ਲਏ। ਪਰ ਜਦੋਂ ਇਹ ਗੱਲ ਦਾ ਪਤਾ ਸਿੱਖਾਂ ਨੂੰ ਲੱਗਾ, ਫਿਰ ਸਿੱਖ ਜਿਹੜੇ ਸਨ ਉਹ ਗੁਰੂ ਕਾ ਲੰਗਰ ਲੈ ਕੇ ਆਉਣਾ ਸ਼ੁਰੂ ਹੋ ਜਾਂਦੇ ਆ ਔਰ ਅਕਾਲ ਤਖਤ ਸਾਹਿਬ ਦੇ ਉੱਪਰ ਬਹੁਤ ਸਾਰਾ ਗੁਰੂ ਕਾ ਲੰਗਰ ਜਿਹੜਾ ਉਹ ਇਕੱਤਰ ਵੀ ਹੋ ਜਾਂਦਾ ਹੈ। ਇਸ ਤੋਂ ਬਾਅਦ ਫਿਰ ਪੁਲਿਸ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਉੱਪਰ ਵੀ ਹਮਲਾ ਕਰਦੀ ਹੈ, ਬਾਬਾ ਟੱਲ ਰਾਏ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਕੌਲਸਰ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਜਿੱਥੇ ਜਿਹੜੇ ਜਿੱਥੇ ਜਿਹੜਾ ਸਿੱਖ ਮਿਲਦਾ ਹੈ ਉਹਦੇ ਉੱਪਰ ਲਾਠੀ ਚਾਰਜ ਕੀਤਾ ਜਾਂਦਾ ਹੈ, ਉਹਨੂੰ ਸਿੱਖ ਨੂੰ ਬੇਰਹਿਮੀ ਨਾਲ ਮਾਰਿਆ ਜਾਂਦਾ ਹੈ। ਫਿਰ ਅਸ਼ਵਨੀ ਕੁਮਾਰ ਸ਼ਰਮਾ ਨੇ ਸੋਚਿਆ ਵੀ ਜੇ ਮੈਂ ਇਸ ਮੋਰਚੇ ਨੂੰ ਨਹੀਂ ਕੁਚਲ ਸਕਿਆ, ਖਤਮ ਨਹੀਂ ਕਰ ਸਕਿਆ, ਤੇ ਕਮ ਸੋ ਕਮ ਜਿੰਨੇ ਦਿਨ ਮੈਂ ਹਮਲਾ ਕਰ ਰਿਹਾ ਇੰਨੇ ਦਿਨ ਹੀ ਸਿੱਖ ਨੌਜਵਾਨ ਜਿਹੜੇ ਸਿੱਖ ਨੇ ਉਹ ਗ੍ਰਿਫਤਾਰੀ ਦੇਣ ਵਾਸਤੇ ਨਾ ਜਾਣ। ਪਰ ਇਹ ਵੀ ਉਹਦੀ ਮਨਸ਼ਾ ਜਿਹੜੀ ਪੂਰੀ ਨਾ ਹੋ ਸਕੀ। ਸਿੱਖ ਇਹਨਾਂ ਦਿਨਾਂ ਦੇ ਦੌਰਾਨ ਵੀ ਜਿਹੜਾ ਵਾ ਉਹ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਰਹੇ। ਸਿੱਖਾਂ ਨੂੰ ਮਾਰ ਕੇ ਕੁੱਟ ਕੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਸੀ ਇੰਤਹਾ ਤਸ਼ੱਦਦ ਕਰਨ ਤੋਂ ਬਾਅਦ, ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਬੇਅਦਬੀ ਕਰਨ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਫਿਰ ਨੌ ਜੁਲਾਈ ਨੂੰ ਵਾਪਸ ਚਲੀ ਜਾਂਦੀ ਹੈ। ਜਦੋਂ ਪੁਲਿਸ ਵਾਪਸ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਬਾਰਾਂ ਜੁਲਾਈ ਉੱਨੀ ਸੌ ਪਚਵੰਜਾ ਨੂੰ ਭੀਮ ਸੈਨ ਸੱਚਰ ਦੇ ਵੱਲੋਂ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਜਿਹੜੀ ਆ ਉਹ ਵਾਪਸ ਲੈ ਲਈ ਜਾਂਦੀ ਹੈ। ਜਦੋਂ ਦੇਖਿਆ ਕਿ ਸਿੱਖਾਂ ਦੇ ਸਾਹਮਣੇ ਕੋਈ ਨਹੀਂ ਠਹਿਰ ਸਕਦਾ, ਸਿੱਖਾਂ ਦੇ ਹੌਸਲੇ ਨੂੰ ਕੋਈ ਨਹੀਂ ਡਲਾ ਸਕਦਾ, ਤਾਂ ਫਿਰ ਮਜਬੂਰੀ ਵਸ ਇਹ ਪਾਬੰਦੀ ਜਿਹੜੀ ਉਹ ਵਾਪਸ ਲਈ ਜਾਂਦੀ ਹੈ। ਫਿਰ ਜਿਹੜਾ ਸੀ ਐਲਾਨ ਕੀਤਾ ਗਿਆ ਵੀ ਸਿੱਖ ਜਿਹੜੇ ਨੇ ਜਿਹੜੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ। ਪਹਿਲਾਂ ਪਹਿਲ ਤਾਂ ਭੀਮ ਸੈਨ ਸੱਚਰ ਜਿਹੜਾ ਸੀ ਉਹ ਚਾਹੁੰਦਾ ਸੀ ਵੀ ਸਿੱਖਾਂ ਦੀ ਰਿਹਾਈ ਨਾ ਹੋਵੇ, ਪਰ ਬਾਅਦ ਵਿੱਚ ਮਜਬੂਰੀ ਵਸ ਜਿਹੜਾ ਸੀ ਉਹਨੂੰ ਰਿਹਾਈ ਕਰਨੀ ਪਈ। ਤਾਂ ਦਰਬਾਰ ਸਾਹਿਬ ਦੇ ਉੱਪਰ ਹੋਏ ਹਮਲੇ ਦੇ ਕਰਕੇ ਜਿਹੜਾ ਸੀ ਅੰਮ੍ਰਿਤਸਰ ਸ਼ਹਿਰ ਜਿਹੜਾ ਉਹ ਸਾਰਾ ਬੰਦ ਰੱਖਿਆ ਗਿਆ। ਸਿੱਖਾਂ ਨੇ ਇਸ ਗੱਲ ਦਾ ਰੋਸ ਮਨਾਇਆ, ਸਾਰੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਰੱਖੀਆਂ ਗਈਆਂ। ਉਸ ਤੋਂ ਬਾਅਦ ਫਿਰ ਸਿੱਖ ਜਿਹੜੇ ਸਨ ਗ੍ਰਿਫਤਾਰ ਕੀਤੇ ਹੋਏ ਉਹਨਾਂ ਨੂੰ ਰਿਹਾ ਕੀਤਾ ਜਾਂਦਾ। ਸਾਰਿਆਂ ਤੋਂ ਅਖੀਰ ਦੇ ਉੱਪਰ ਚੌਵੀ ਸਤੰਬਰ ਨੂੰ ਜਿਹੜਾ ਸੀ ਮਾਸਟਰ ਤਾਰਾ ਸਿੰਘ ਨੂੰ ਰਿਹਾ ਕੀਤਾ ਜਾਂਦਾ। ਮਾਸਟਰ ਤਾਰਾ ਸਿੰਘ ਉਹਨਾਂ ਨੇ ਆਉਂਦਿਆਂ ਸਾਰ ਹੀ ਫਿਰ ਨਵਾਂ ਐਲਾਨ ਕਰ ਦਿੱਤਾ। ਉਹ ਕਹਿਣ ਲੱਗੇ ਵੀ ਮੈਂ ਉਨਾ ਚਿਰ ਟਿਕ ਕੇ ਨਹੀਂ ਬੈਠਾਂਗਾ ਜਿੰਨਾ ਚਿਰ ਸ਼੍ਰੀ ਦਰਬਾਰ ਸਾਹਿਬ ਤੇ ਹੋਏ ਪੁਲਿਸ ਐਕਸ਼ਨ ਦੀ ਮਾਫੀ ਨਹੀਂ ਮੰਗੀ ਜਾਂਦੀ। ਤਾਂ ਮਜਬੂਰੀ ਵਸ ਫਿਰ ਭੀਮ ਸੈਨ ਸੱਚਰ ਨੂੰ ਝੁਕਣਾ ਪਿਆ।
ਔਰ ਦਸ ਅਕਤੂਬਰ ਉੱਨੀ ਸੌ ਪਚਵੰਜਾ ਨੂੰ ਭੀਮ ਸਹਿਰ ਸੱਚਰ ਨੇ ਸ਼੍ਰੀ ਦਰਬਾਰ ਸਾਹਿਬ ਆਣ ਕੇ ਹੋਏ ਇਸ ਹਮਲੇ ਦੀ ਮਾਫੀ ਮੰਗੀ ਸੀ। ਫਿਰ ਉਸ ਤੋਂ ਬਾਅਦ ਵੀ ਪੰਜਾਬੀ ਸੂਬੇ ਦੀ ਮੰਗ ਜਿਹੜੀ ਆ ਉਹ ਜਾਰੀ ਰਹਿੰਦੀ ਹੈ। ਚੌਵੀ ਅਕਤੂਬਰ ਉੱਨੀ ਸੌ ਪਚਵੰਜਾ ਨੂੰ master Tara Singh Ji, ਗਿਆਨ ਸਿੰਘ ਰਾੜੇਵਾਲੀ ਤੇ ਹੋਰ ਅਕਾਲੀ ਆਗੂ ਜਿਹੜੇ ਸਨ, ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ Jawahar Lal Nehru ਨੂੰ ਮਿਲਦੇ ਆ ਔਰ ਮਿਲ ਕੇ ਸਿੱਖ ਮਸਲੇ ਹੱਲ ਕਰਨ ਵਾਸਤੇ ਕਹਿੰਦੇ ਆ। ਦੋ ਘੰਟੇ ਗੱਲਬਾਤ ਹੋਣ ਦੇ ਬਾਵਜੂਦ ਵੀ ਜਿਹੜਾ ਸੀ ਪੰਡਿਤ Jawahar Lal Nehru ਨੇ ਕੋਈ ਵੀ ਸਿੱਖ ਮਸਲਾ ਜਿਹੜਾ ਉਹ ਹੱਲ ਨਹੀਂ ਸੀ ਕੀਤਾ। ਤਾਂ ਉਸ ਵੇਲੇ ਦੇ ਨਾਲ ਭਾਰਤੀ ਪੁਲਿਸ ਇੰਨੀ ਚਿੜੀ ਹੋਈ ਸੀ ਵੀ ਜਿਹੜਾ ਵੀ ਪੰਜਾਬੀ ਸੂਬੇ ਦਾ ਨਾਮ ਲੈਂਦਾ ਸੀ, ਪੁਲਿਸ ਉਹਨੂੰ ਮਾਰਦੀ ਸੀ। ਔਰ ਦਸ ਸਾਲ ਦੇ ਇੱਕ ਨੌਜਵਾਨ ਕਾਕਾ ਇੰਦਰਜੀਤ ਸਿੰਘ ਨੂੰ ਪੁਲਿਸ ਨੇ ਗੋਲੀ ਮਾਰ ਕੇ ਖੂਹ ਦੇ ਵਿੱਚ ਸੁੱਟਤਾ, ਕਿਉਂਕਿ ਉਹਦਾ ਇੰਨਾ ਹੀ ਕਸੂਰ ਸੀ ਕਿ ਉਹਨੇ ਪੰਜਾਬੀ ਸੂਬਾ ਜਿੰਦਾਬਾਦ ਕਿਹਾ ਸੀ। ਇਹ ਸੀ ਚਾਰ ਜੁਲਾਈ ਤੋਂ ਲੈ ਕੇ ਨੌਂ ਜੁਲਾਈ ਤੱਕ ਜਿਹੜਾ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ, ਪੁਲਿਸ ਨੇ ਇੰਤਹਾ ਜ਼ੁਲਮ ਕੀਤੇ ਔਰ ਇਹ ਦੇਸ਼ ਦੀ ਆਜ਼ਾਦੀ ਦੇ ਅੱਠ ਸਾਲ ਬਾਅਦ ਹੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਜਿਹੜਾ ਉਹ ਹਮਲਾ ਹੋਇਆ ਸੀ। ਬਹੁਤਾ ਕਰਕੇ ਸਿੱਖਾਂ ਨੂੰ ਇਹ ਤੇ ਪਤਾ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ। ਬਹੁਤ ਘੱਟ ਸਿੱਖਾਂ ਨੂੰ ਪਤਾ ਹੈ ਕਿ ਉੱਨੀ ਸੌ ਪਚਵੰਜਾ ਵਿੱਚ ਵੀ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ। ਉਹਦੇ ਕੀ ਕਾਰਨ ਸੀ, ਇਹ ਸਾਰਾ ਕੁਝ ਆਪਾਂ ਵਿਚਾਰਨ ਦਾ ਯਤਨ ਕੀਤਾ ਹੈ। ਇਹਨਾਂ ਦਿਨਾਂ ਦੇ ਦੌਰਾਨ ਆਪਾਂ ਉਹਦੀ ਵਰ੍ਹੇਗੰਢ ਮਨਾ ਰਹੇ ਹਾਂ ਤੇ ਉਹਨਾਂ ਸਿੱਖਾਂ ਨੂੰ ਪ੍ਰਣਾਮ ਕਰੀਏ ਜਿਨ੍ਹਾਂ ਨੇ ਇਹ ਘਾਲਣਾ ਘਾਲੀਆਂ ਸੀ।